ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਤੁਹਾਡੇ ਸਾਹਮਣੇ। 8 ਤਰੀਕ ਤੋਂ ਲੈ ਕੇ 11 ਜੁਲਾਈ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਹਾਲਾਤ ਨੇ ਆਉਂਦੇ 4-5 ਦਿਨ, ਗਰਮੀ ਤੋਂ ਕਿਹੜੇ ਜ਼ਿਲ੍ਹੇ ਨੂੰ ਛੁਟਕਾਰਾ ਮਿਲੇਗਾ, ਮੀਂਹ ਦੀ ਕੀ ਅਪਡੇਟ ਹੈ, ਕਿਉਂਕਿ ਹੁਣ ਹਲਕਾ ਦਰਮਿਆਨਾ ਮੀਂਹ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਪੈ ਰਿਹਾ। ਇੱਕ ਲਗਾਤਾਰ ਕੋਈ ਝੜੀਨੁਮਾ ਮਾਹੌਲ ਨਹੀਂ ਬਣ ਰਿਹਾ, ਜਿਸ ਦੇ ਕਾਰਨ ਗਰਮੀ ਨੇ ਪੰਜਾਬ ਦੀ ਬੱਸ ਕਰਾਈ ਪਈ ਹੈ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਹੁਣ ਸਿਸਟਮ ਸਾਨੂੰ ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਪੱਛਮੀ ਪਾਸਿਓਂ ਦਿਖਾਈ ਦੇ ਰਹੇ ਨੇ, ਜਿਹਦੇ ਕਾਰਨ ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ, ਫਰੀਦਕੋਟ ਤੋਂ ਬਠਿੰਡਾ, ਮਾਨਸਾ, ਇਹਨਾਂ ਇਲਾਕਿਆਂ ਵਿੱਚ ਬੱਦਲਵਾਈ ਬਣੀ ਹੋਈ ਹੈ। ਪਰ ਆਪਾਂ ਗੱਲ ਕਰਾਂਗੇ ਜੀ 8 ਜੁਲਾਈ ਤੋਂ ਬਾਅਦ ਦੇ 4 ਦਿਨ ਦੇ ਮੌਸਮ ਦੇ ਹਾਲਾਤਾਂ ਦੀ। ਸਾਰੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਹੁਣ ਆਪਾਂ ਗੱਲ ਕਰਦੇ ਜੀ ਮੌਸਮ ਦੇ ਹਾਲਾਤਾਂ ਦੀ। ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ 8 ਜੁਲਾਈ ਦੇ ਮੌਸਮ ਦੀ। 8 ਜੁਲਾਈ ਦੇ ਮੌਸਮ ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਵਿੱਚ ਤਗੜਾ ਮੀਂਹ ਦੇਖਣ ਨੂੰ ਮਿਲ ਰਿਹਾ ਹੈ ਜੀ, ਜਿਸ ਦੇ ਕਾਰਨ ਉਮੀਦ ਲੱਗ ਰਹੀ ਹੈ ਕਿ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਦੀ ਉਮੀਦ ਬਣ ਰਹੀ ਹੈ। ਜਿਹਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਖਾਸ ਤੌਰ ਤੇ ਦੋ ਚਾਰ ਜ਼ਿਲ੍ਹੇ ਨੇ ਜਿਹੜੇ ਬਚੇ ਹੋਏ ਨੇ ਘੱਟ ਮੀਂਹ ਜਿਨ੍ਹਾਂ ਵਿੱਚ ਦੇਖਣ ਨੂੰ ਮਿਲੇਗਾ। ਮੋਗਾ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਮਾਨਸਾ ਤੇ ਬਰਨਾਲਾ, ਇਹਨਾਂ ਜ਼ਿਲ੍ਹਿਆਂ ਵਿੱਚ ਘੱਟ ਮੀਂਹ ਹੈ। ਬਾਕੀ ਜ਼ਿਲ੍ਹੇ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਜਿਨ੍ਹਾਂ ਵਿੱਚ ਗੂੜ੍ਹੇ ਨੀਲੇ ਰੰਗ ਨਾਲ ਜ਼ਿਲ੍ਹਿਆਂ ਨੂੰ ਦੱਸਿਆ ਗਿਆ, ਇਹਨਾਂ ਵਿੱਚ ਬਹੁਤ ਭਾਰੀ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਤਗੜਾ ਮੀਂਹ ਹੋਣ ਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਸਾਨੂੰ ਹੁਣ ਗਰਮੀ ਤੋਂ ਰਾਹਤ ਪੰਜਾਬ ਵਾਸੀਆਂ ਨੂੰ ਆਉਂਦੇ ਦਿਨਾਂ ਵਿੱਚ ਮਿਲਦੀ ਹੋਈ ਦਿਖਾਈ ਦੇ ਸਕਦੀ ਹੈ। ਅਗਰ ਗੱਲ ਕੀਤੀ ਜਾਵੇ ਇਸ ਤੋਂ ਬਾਅਦ ਅਗਲੇ ਦਿਨਾਂ ਦੇ ਮੌਸਮ ਦੀ, ਤਾਂ ਅਗਲੇ ਦਿਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ 9 ਅਤੇ 10 ਜੁਲਾਈ ਨੂੰ ਫੇਰ ਮੌਸਮ ਜਿਹੜਾ ਉਹ ਕਰਵਟ ਲੈਂਦਾ ਹੋਇਆ ਦਿਖਾਈ ਦੇ ਰਿਹਾ। 9 ਜੁਲਾਈ ਨੂੰ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖੋਗੇ ਇਹ ਜਿਹੜਾ ਸਿਸਟਮ ਹੈ ਇਹ ਪੰਜਾਬ ਦੇ ਪੂਰਬੀ ਹਿੱਸਿਆਂ ਦੇ ਵਿੱਚ ਜ਼ਿਆਦਾ ਐਕਟਿਵ ਰਹੇਗਾ, ਜਿਹਦੇ ਵਿੱਚ ਜ਼ਿਲ੍ਹਾ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਪਟਿਆਲਾ ਅਤੇ ਫਤਿਹਗੜ੍ਹ ਸਾਹਿਬ ਵਿੱਚ ਠੀਕ ਠਾਕ ਮੀਂਹ ਦੀ ਉਮੀਦ ਹੈ। ਬਾਕੀ ਜਿਹੜਾ ਸਭ ਤੋਂ ਘੱਟ ਮੀਂਹ ਦੀ ਉਮੀਦ ਹੈ ਉਹ ਹੈਗਾ ਜੀ ਜ਼ਿਲ੍ਹਾ ਬਠਿੰਡਾ ਅਤੇ ਮਾਨਸਾ, ਜਿਨ੍ਹਾਂ ਵਿੱਚ ਬਹੁਤ ਘੱਟ ਮੀਂਹ ਦੀ ਉਮੀਦ ਦਿਖ ਰਹੀ ਹੈ। ਤੇ ਬਾਕੀ ਪੰਜਾਬ ਦੇ ਵਿੱਚ ਹਲਕਾ ਦਰਮਿਆਨਾ ਬੂੰਦਾਬਾਂਦੀ, ਗਰਜ ਚਮਕ ਦੇ ਨਾਲ ਤੇਜ਼ ਹਨੇਰੀ ਵਰਗੇ ਹਾਲਾਤ ਫਿਲਹਾਲ ਬਣਦੇ ਹੋਏ ਦਿਖਾਈ ਦੇਣਗੇ। ਇਸ ਤੋਂ ਇਲਾਵਾ ਅਗਰ ਗੱਲ ਕਰੀ ਜਾਵੇ ਤਾਂ ਬਾਕੀ ਪੰਜਾਬ ਦੇ ਵਿੱਚ, ਯਾਨੀ ਕਿ 10 ਜੁਲਾਈ ਨੂੰ ਗੱਲ ਕੀਤੀ ਜਾਵੇ ਤਾਂ ਸਿਸਟਮ ਕਮਜ਼ੋਰ ਪੈਂਦਾ ਦਿਖਾਈ ਦੇ ਰਿਹਾ, ਕੋਈ ਵੱਡੇ ਅਲਰਟ ਨਹੀਂ ਹਨ। ਹਲਕੀ ਦਰਮਿਆਨੀ ਬੱਦਲਵਾਈ ਤੇ ਬੂੰਦਾਬਾਂਦੀ ਹੀ ਕਿਸੇ ਕਿਸੇ ਇਲਾਕੇ ਵਿੱਚ ਦੇਖਣ ਨੂੰ ਮਿਲੇਗੀ। ਜ਼ਿਆਦਾਤਰ ਪੰਜਾਬ ਦੇ ਵਿੱਚ ਮੌਸਮ ਜਿਹੜਾ ਹੈ ਉਹ ਬੱਦਲਵਾਈ ਵਰਗਾ ਹੀ ਦੇਖਣ ਨੂੰ ਮਿਲੇਗਾ। ਕੋਈ ਵੱਡੀ ਅਪਡੇਟ ਨਹੀਂ ਹੈ ਕਿ ਭਾਰੀ ਮੀਂਹ ਹੋ ਸਕਦਾ ਹੈ ਜਾਂ ਨਹੀਂ। ਹਾਂ, ਪਿਛਲੇ 2 ਦਿਨ ਜਿਹੜੇ ਦੇਖਣ ਨੂੰ ਮਿਲ ਰਹੇ ਨੇ 8 ਅਤੇ 9 ਤਰੀਕ, ਤਾਂ ਇਹਨਾਂ ਨੂੰ ਜਦੋਂ ਭਾਰੀ ਮੀਂਹ ਦੇਖਣ ਨੂੰ ਮਿਲੇਗਾ ਤਾਂ ਇਸ ਮੀਂਹ ਦੇ ਕਾਰਨ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਆ ਜਾਵੇਗੀ।
ਜਿਹੜੇ ਤਾਪਮਾਨ 35 ਡਿਗਰੀ ਤੋਂ ਪਲੱਸ ਚੱਲ ਰਹੇ ਨੇ, ਉਹ ਕਿਤੇ ਨਾ ਕਿਤੇ ਹੌਲੀ ਹੌਲੀ ਘਟਦੇ ਹੋਏ ਦਿਖਾਈ ਦੇਣਗੇ, ਜਿਹਦੇ ਸਿੱਟੇ ਵਜੋਂ ਸਾਨੂੰ ਉਮੀਦ ਹੈ ਕਿ ਪੰਜਾਬ ਦਾ ਤਾਪਮਾਨ ਘਟੇਗਾ, ਗਰਮੀ ਤੋਂ ਰਾਹਤ ਪੰਜਾਬ ਵਾਸੀਆਂ ਨੂੰ ਮਿਲਦੀ ਹੋਈ ਦਿਖਾਈ ਦੇਵੇਗੀ। ਹੁਣ ਅਗਰ ਗੱਲ ਕੀਤੀ ਜਾਵੇ ਆਖਰੀ ਦਿਨ ਦੀ, ਯਾਨੀ ਕਿ 10 ਜੁਲਾਈ ਦੀ, ਤਾਂ 10 ਜੁਲਾਈ ਨੂੰ ਵੀ ਸਿਸਟਮ ਥੋੜ੍ਹੇ ਜਿਹੇ ਆਪਣਾ ਰੰਗ ਰੂਪ ਜਿਹੜੇ ਉਹ ਦਿਖਾਉਂਦੇ ਹੋਏ ਸਾਨੂੰ ਦੇਖਣ ਨੂੰ ਮਿਲ ਸਕਦੇ ਨੇ, ਜਿਹਦੇ ਬਾਰੇ ਅਗਰ ਗੱਲ ਕੀਤੀ ਜਾਵੇ ਤਾਂ ਤੁਹਾਡੀ ਸਕਰੀਨ ਦੇ ਉੱਪਰ ਦੇਖੋਗੇ ਤੁਸੀਂ ਕਿ ਜਿਹੜਾ ਸਿਸਟਮ ਹੈ ਉਹ ਕਿਤੇ ਨਾ ਕਿਤੇ ਬਹੁਤ ਹੱਦ ਤੱਕ ਕਮਜ਼ੋਰ ਪੈ ਰਿਹਾ। ਸੌਰੀ, 11 ਜੁਲਾਈ ਦੀ ਗੱਲ ਕਰਾਂਗੇ। 11 ਜੁਲਾਈ ਨੂੰ ਜਿਹੜਾ ਸਿਸਟਮ ਹੈ ਉਹ ਬਹੁਤ ਹੱਦ ਤੱਕ ਕਮਜ਼ੋਰ ਪੈ ਚੁੱਕਿਆ ਜੀ, ਜਿਹਦੇ ਵਿੱਚ ਕੋਈ ਮੀਂਹ ਦੀ ਉਮੀਦ ਸਾਨੂੰ ਭਾਰੀ ਰੂਪ 'ਚ ਦੇਖਣ ਨੂੰ ਨਹੀਂ ਮਿਲ ਰਹੀ। ਪਾਕਿਸਤਾਨ ਦੇ ਵੱਲੋਂ ਇੱਕ ਸਿਸਟਮ ਜ਼ਰੂਰ ਆ ਰਿਹਾ, ਜਿਸ ਦੇ ਨਾਲ ਹਲਕਾ ਦਰਮਿਆਨਾ ਗਰਜ ਚਮਕ, ਬੂੰਦਾਬਾਂਦੀ ਇਹਨਾਂ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਪਰ ਅਗਰ ਭਾਰੀ ਮੀਂਹ ਦੀ ਗੱਲ ਕੀਤੀ ਜਾਵੇ ਤਾਂ ਕੋਈ ਵੀ ਕਿਸੇ ਤਰੀਕੇ ਦੀ ਭਾਰੀ ਮੀਂਹ ਦੀ ਉਮੀਦ 11 ਜੁਲਾਈ ਨੂੰ ਨਹੀਂ ਕੀਤੀ ਜਾ ਰਹੀ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ, 11 ਜੁਲਾਈ ਤੱਕ ਦੇ ਹਾਲਾਤ ਜੋ ਤੁਹਾਨੂੰ ਅਸੀਂ ਦਿਖਾਏ ਨੇ ਸਕਰੀਨ ਦੇ ਉੱਪਰ। ਅਗਰ ਇਸ ਤੋਂ ਇਲਾਵਾ ਕੋਈ ਅਲੱਗ ਜਾਣਕਾਰੀ ਪ੍ਰਾਪਤ ਹੋਈ ਜਾਂ ਕੋਈ ਨਵੀਂ ਅਪਡੇਟ ਆਈ ਜਿਹਦੇ ਵਿੱਚ ਕੋਈ ਅਲੱਗ ਤੋਂ ਜਾਣਕਾਰੀ ਹੋਵੇ, ਤਾਂ ਉਹ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਜਾਣਕਾਰੀ ਤੁਹਾਨੂੰ ਉਦੋਂ ਹੀ ਮਿਲੇਗੀ ਤੁਸੀਂ ਅਗਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਵੇਗਾ। ਤਾਂ ਹੀ ਰਿਕੁਐਸਟ ਕਰਦੇ ਤੁਹਾਨੂੰ ਵਾਰ-ਵਾਰ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਕੋਈ ਵੀ ਆਉਂਦੀ ਜਾਣਕਾਰੀ ਤੁਹਾਨੂੰ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀ ਹੋ ਸਕੇ। ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।